ਬਾਈ ਉਹ ਆ ਗਿਆ ਸਾਹਮਣੇ ਜਲੰਧਰ ਦਾ ਟੀਵੀ ਟਾਵਰ ਜਿਹੜਾ ਸਾਰੇ ਪੰਜਾਬ ਨੂੰ ਅੱਜ ਤੋਂ 10-15 ਸਾਲ ਪਹਿਲਾਂ ਖਬਰਾਂ ਦਿੰਦਾ ਸੀ ਪਰ ਮਾਰਕ ਜ਼ੁਕਰਬਰਗ ਉਹਨੇ ਤੇ ਕਬਜ਼ਾ ਕਰ ਲਿਆ ਫੇਸਬੁੱਕ ਬਣਾ ਕੇ। ਹੁਣ ਖਬਰਾਂ ਸਾਰੀਆਂ ਫੇਸਬੁੱਕ ਤੇ ਆਉਣ ਲੱਗੀਆਂ। ਹਾਂ ਕਿਉਂ?
ਤੇਰਾ ਤਾਂ ਦਿਮਾਗ ਹਿੱਲ ਗਿਆ।
ਕੌਣ ਕਹਿੰਦਾ ਦਿਮਾਗ ਖਿੱਲ ਗਿਆ?
ਆਹੋ ਆ ਲੋਕ ਸੱਚੀ ਗੱਲ ਹੀ ਕਹਿੰਦੇ ਨੇਗੇ।
ਕੌਣ ਕਹਿੰਦੇ ਨੇ, ਕਿੱਥੇ ਕਹਿੰਦੇ ਨੇ?
ਓਏ ਵਿਹਲਾ ਗਿਆ ਉਹ ਤੁਰੇ ਫਿਰਦਾ ਐਡੀ ਦੂਰ ਆ।
ਕਿੱਥੇ ਕਹਿੰਦੇ ਨੇ ਲੋਕ ਵੀ ਵਿਹਲਾ?
<laughs> ਮੈਨੂੰ ਪਰ ਕੀ ਪਤਾਗਾ ਲੋਕ ਹਾਂ।
ਕਮੈਂਟਾਂ 'ਚ? ਕਮੈਂਟਾਂ ਦਾ ਉਹ ਵਿਹਲਣ ਨੇ, ਆਪਾਂ ਤਾਂ ਆਪਦਾ ਕੰਮ ਕਰੀ ਜਾਂਦੇ ਹੈਗੇ। ਜਿਹੜੇ ਅੱਜ ਦਾ ਜਲੰਧਰ ਦੇ ਵਿੱਚ ਇੱਕ ਬਹੁਤ ਖਾਸ ਵੀਡੀਓ ਆ।
ਅੱਜ ਕਾਹਦੀ ਵੀਡੀਓ ਆ ਦੱਸ ਪਹਿਲਾਂ ਮੈਨੂੰ। ਹਾਂ।
ਵੱਡਾ ਫਾਇਦਾ ਕਰਨਾ ਲੋਕਾਂ ਦਾ।
ਲੋਕਾਂ ਦਾ?
ਹਾਂ ਹਾਂ, ਲੋਕਾਂ ਦਾ, ਜਿਹਨੇ ਨਵੇਂ ਘਰ ਪਾਉਣੇ ਨੇ ਉਹਨਾਂ ਦਾ ਵੱਡਾ ਫਾਇਦਾ ਕਰਨਾਗਾ।
ਹਾਂ।
ਜਲੰਧਰ ਟੀਵੀ ਟਾਵਰ ਦੇ ਬਿਲਕੁਲ ਕੋਲ ਇੱਕ ਆ ਜਿਹੜੀਆਂ ਚਗਾਠਾਂ ਹੁੰਦੀਆਂ ਨੇ, ਜਾਪਾਨੀ ਚਗਾਠਾਂ।
ਹਾਂ।
ਜਾਪਾਨੀ ਚਗਾਠਾਂ ਪਿੰਡੋਂ ਪਿੰਡੀ ਬਣਾਈ ਜਾਂਦੇ ਨੇ ਵਰਕਸ਼ਾਪਾਂ ਵਾਲੇ, ਪਰ ਇਹਨਾਂ 'ਚ ਕੀ ਫਰਕ ਆ, ਉਹ ਫਰਕ ਦਿਖਾਉਣੇ ਆ। ਤੇ ਵੀਡੀਓ ਸ਼ੇਅਰ ਕਰਕੇ ਤੁਹਾਡੇ ਦੋਸਤਾਂ ਨੂੰ ਭੇਜ ਦਿਓ ਜਿਨ੍ਹਾਂ ਨੇ ਨਵਾਂ ਘਰ ਪਾਉਣਾਗਾ। ਆਹ ਚਗਾਠਾਂ ਦੇ ਫਰਕ ਕੇ ਵੇਖ ਕੇ ਹੀ ਪਾਉਣ। ਤੇ ਆ ਗਏ ਫੈਕਟਰੀ ਦੇ ਵਿੱਚ।
ਆ ਆ ਗਏ, ਆ ਗਏ ਆ ਗਏ।
ਇੱਕ ਤਾਂ ਰੇਟ ਤਾਂ ਘੱਟ ਹੈਗੀ ਹੈਗਾ, ਰੇਟ ਘੱਟ ਤੋਂ ਇਲਾਵਾ ਹੋਰ ਕੀ ਕੀ ਸਹੂਲਤਾਂ ਨੇ, ਆਜੋ ਉਹਨਾਂ ਬਾਰੇ ਚਾਨਣਾ ਪਾਈਏ।
ਬਨਾਵਟੀ ਵਾਲੀ ਵੀ ਤੇ ਚੀਜ਼ ਬਣਾਉਣ ਦਾ ਤਜਰਬਾ ਵਾਲਾ ਭਾਈ ਇਹਨਾਂ ਕੋਲੇ ਤੁਹਾਨੂੰ ਦਿਖਾਉਣਾ ਵੀ ਲੋਕ ਲੂਕ ਕਿਵੇਂ ਲੋ ਆ ਗਿਆ, ਆ ਗਿਆ, ਆ ਗਿਆ।
ਆ ਜਾ, ਆ ਜਾ ਕਹਾਂ ਵੀ ਦਿਖਾਉਣੇ ਵੀਡੀਓ ਆ ਜਾ ਲੈ ਹੁਣ ਮੈਂ ਇੱਕ ਫੜਾ ਦੇ ਬਾਈ ਨੂੰ।
ਹੁਣ ਬਰੀਕੀ ਨਾਲ ਸਮਝਾ ਦੇ ਵੀ ਲੋਕ ਕੀ ਨੇ, ਥੱਲੇ ਕੀ ਕੰਮ ਆ
ਆ ਜਾ ਬਾਈ ਇੱਧਰ ਨੂੰ। ਜਿਹੜੀਆਂ ਆਮ ਚਗਾਠਾਂ ਬਣਾਉਂਦੇ ਆ ਦੁਕਾਨਾਂ ਵਾਲੇ, ਆਹ ਚੀਜ਼ ਨਹੀਂ ਹੁੰਦੀ। ਆਹ ਦੇ ਦੇਖੋ ਜੀ, ਮੋੜ ਕੇ ਇਦਾਂ ਲੌਕ ਪੈ ਜਾਂਦੇ ਵਿੱਚ। ਆਹ ਲੌਕ ਇੱਕ ਤਾਂ ਵੈਲਡਿੰਗ ਹੋ ਜਾਂਦਾ, ਉੱਤੋਂ ਲੋਕਾਂ ਦਾ ਜੋੜ। ਤੇ ਜਿਹੜਾ ਵੈਲਡਿੰਗ ਆ ਕੋਈ ਆਮ ਨਹੀਂ ਹੈਗਾ, ਮਿਗ ਵੈਲਡਿੰਗ ਆ, ਜਿਹੜਾ ਸਾਰੀ ਉਮਰ ਖਰਾਬ ਨਹੀਂ ਹੁੰਦਾ, ਨਾ ਇਹਨੂੰ ਕੋਈ ਜਰ ਲੱਗੇ। ਆਹ ਵੇਖੋ ਕਿੰਨੇ ਵਧੀਆ ਨੇ। ਤੇ ਇਸ ਤੋਂ ਇਲਾਵਾ ਇੱਧਰ ਫੜਾ ਮੈਨੂੰ ਲੋੜ ਹੈ ਆਹ ਕੰਪਾਊਂਡ ਕੀਤਾ ਹੋਇਆ ਹੈਗਾ, ਇਹ ਤੇ ਜਰ ਨਹੀਂ ਲੱਗਣੀ ਜਮੀ। ਤੇ ਆਮ ਇੱਥੇ ਸਰੀਆ ਜਿਹਾ ਪਾ ਦਿੰਦੇ ਨੇ, ਹਨਾ ਬਈ?
हाँ जी, हाँ जी, सरिया लगाते हैं वेल्डिंग।
ਤੁਸੀਂ ਇਹ ਕਿਉਂ ਪਾਈ ਹੈ ਚਾਦਰ?
ये जी सबसे पहले नीचे से जंग लगना स्टार्ट होता है जी अपने, इसलिए हम मार्केट में लोग करते हैं वेल्डिंग, सरिया वेल्डिंग।
ਹਾਂਜੀ।
हम ये जापानी चादर की यही लगा देते हैं जी।
ਹਾਂ।
ਬਈ ਜਿਹੜੀ ਜਾਰਾ ਉਹ ਥੱਲੋਂ ਲੱਗਣੀ ਸ਼ੁਰੂ ਹੁੰਦੀ ਆ, ਬਾਈ ਉਹਨਾਂ ਨੇ ਇਹ ਵੀ ਲੋਕਾਂ 'ਚ ਪਾਈ ਆ ਪੱਕੀ।
ਹੁਣ ਸਰਪੰਚ ਪਤਾ ਕੀ ਗੱਲ ਹੈਗੀ, ਲੋਕ ਕਾਪੀਆਂ ਕਰਨਗੇ, ਹੁਣ ਆ ਪਾਇਆ ਕਰਨਗੇ। ਵੀਡੀਓ ਹਾਂ ਕਾਪੀ ਭਾਈ ਹੋਊਗੀ ਤੋਂ ਬਾਅਦ, ਪਰ ਤੁਸੀਂ ਅਸਲੀ ਬੰਦੇ ਕੋਲੇ ਹੋ ਨਾ ਜਲੰਧਰ।
ਕਾਪੀ ਦਾ ਕਾਪੀ ਦਾ ਹਰੇਕ ਚੀਜ਼ ਦੀ ਹੋਣੀ ਹੋਣੀ ਆ ਨਾ। ਤੇ ਇੱਕ ਹੋਰ ਬਈ, ਆਮ ਆਪਾਂ ਵੇਖਦੇ ਆ ਵੀ ਸਿੱਧੀ ਚਾਦਰ ਰੱਖ ਦਿੰਦੇ ਆ, ਪਰ ਬਾਈ ਉਹਨਾਂ ਨੇ ਪੱਕੇ ਵੇਖੋ ਲੋਕ ਕੱਢੇ ਹੋਏ ਨੇ। ਨਹੀਂ ਲੱਕੜ ਵਾਲਾ ਮਿਸਤਰੀ ਆਉਂਦਾ, ਦੇ ਸੈਣੀ ਦੇ ਸੈਣੀ, ਚਾਦਰ ਦੀ ਵੀ ਪੱਟੀ ਮੇਸ ਕਰ ਦਿੰਦਾ। ਆਦੇ ਪੱਕੇ ਲੋਕ ਜਮਾ ਕਬਜੇ ਕੁਬਜੇ ਵਧੀਆ। ਆ ਵੀ ਪੱਕੇ ਲੋਕ ਜਿਹੜੇ ਦੇ ਵਿੱਚ ਕੁੰਡੀ ਲੱਗਦੀ ਹੁੰਦੀ ਆ। ਇੱਧਰ ਆ ਜਾ ਲਾਲਾ ਇੱਧਰ। ਰੇਟ ਕੀ ਆ ਹੁਣ, ਰੇਟ ਬਾਰੇ ਜਾਣਨਾ ਪਾਓ। ਜਿਹੜੀ ਬਾਈ ਗਈ ਤੇ ਚਾਦਰ ਹੈਗੀ।
हाँ जी, वो पैंठ रुपये तो स्टार्ट हो जाएगा जी।
65 ਰੁਪਏ ਤੋਂ?
हाँ जी।
ਤੇ ਫਿਰ ਕਿਹੜੇ ਵਰਤਦੇ ਹੋ ਜਿਹੜੀ ਚਾਹ ਵਰਤੇ ਚਾਦਰ?
ਆਪਾਂ ਵਰਤਦੇ ਹਾਂ ਜੀ ਜਿੰਦਲ ਤੇ ਟਾਟਾ ਦੋ ਜੀ।
ਬਸ ਦੋ ਤੋਂ ਇਲਾਵਾ ਤੀਜੀ ਕੋਈ ਵੜਦੇ ਨਹੀਂ ਅੰਦਰ?
ਤੀਜੀ ਕੋਈ ਨਹੀਂ ਨਹੀਂ ਜੀ।
ਹਾਂ
ਆ ਤਾਂ ਪੁੱਛਣਾ ਕਿਹੜਾ ਕਿਹੜਾ ਪਾਉਂਦੇ ਨੇ ਵਿਚਾਰਾ।
ਆਹ ਸਰੀਏ ਕਿਹੜੇ ਕਿਹੜੇ ਬਣੇ ਬਈ?
तीन सौ चार ग्रेड, दो सौ दो ग्रेड जी हाँ जी।
202 ਗੇਜ। ਤੇ ਬਈ ਜਿਹੜੀ ਮੰਨ ਲਓ ਹੈ 14 ਗੇਜ ਆ ਗਈ?
हाँ जी, ये चौदह गेज है जी ये पड़ेगा जी अपने एक सौ पाँच रुपये जी।
ਇਹ ਕੀ ਰੇਟ ਪਊਗੀ? 105 ਰੁਪਏ ਦੀ ਇਹ ਤਾਂ ਸਾਰੀ ਉਮਰ ਹੀ ਨਹੀਂ ਖਰਾਬ ਹੋਣੀ ਨਾ?
हाँ जी। नहीं जी।
ਇੱਕ ਆਪਣੀ ਲੋਕੇਸ਼ਨ ਦੱਸ ਦਿਓ ਕਿੱਥੇ ਜਾਵੇ ਜੀ ਤੇ ਕਿਹੜੇ ਕਿਹੜੇ ਏਰੀਏ 'ਚ ਤੁਸੀਂ ਇਹ ਚਗਾਠਾਂ ਭੇਜ ਦੋਗੇ?
लोकेशन नियर टीवी टावर जलंधर। आप अराउंड पचास किलोमीटर सारे भेज देंगे जी।
50 ਕਿਲੋਮੀਟਰ ਤੱਕ ਸਾਈਜ਼ ਲਗਭਗ ਬਾਈ ਸਾਰੇ ਪਏ ਨੇ ਹਨਾ
हाँ जी सर हाँ साइज जी सोलह गेज में अपने पास स्टॉक पड़ा होता है जी, बाकी चौदह गेज में, बीस गेज में वो बाई ऑर्डर तैयार होएंगे जी।
ਜੇ ਕਿਸੇ ਨੇ ਤਿਆਰ ਕਰਵਾਉਣਾ, ਆਰਡਰ ਦੇ ਕੇ ਤਿਆਰ ਕਰਵਾ ਸਕਦਾ ਹੈਗਾ ਆਹ ਵੇਖ ਲਓ ਬਾਈ, ਇੱਧਰ ਚਗਾਠਾਂ ਬਣੀਆਂ ਹੀ ਪਈਆਂ ਨੇ, ਲਗਭਗ ਸਾਰੇ ਸਾਈਜ਼ ਹੀ ਬਾਈ ਗੇਜ 'ਚ ਪਏ ਨੇ।
हाँ वो ऑर्डर दे के तैयार कर।
ਕਿਸੇ ਨੇ 16 ਗੇ 18 ਗੇ 'ਚ ਚਾਰ ਕਰਵਾਉਣੇ ਹੋਣ, ਉਹ ਵੀ ਕਰਵਾ ਸਕਦੇ ਹੋਗੇ। ਵਿੱਚ ਵਧੀਆ ਸਰੀਆ, ਉਹ ਵੀ ਤੁਹਾਨੂੰ ਜਿਹੜੇ ਵੀ ਪਾਉਣਾ ਸਰੀਆ, ਜਿਵੇਂ ਦੱਸ ਕੇ ਪਾਉਣਗੇ ਵੀ ਤੁਸੀਂ ਕਿਹੜਾ ਪਾਉਣਾ ਹੈਗਾ। ਅੰਦਰ ਥੋੜਾ ਸਸਤਾ ਪੈ ਜਾਂਦਾ ਹੈਗਾ, ਬਾਹਰੇ ਮਹਿੰਗਾ ਪੈ ਜਾਂਦਾ, ਪਰ ਉਹ ਵੀ ਬਾਈ ਉਰੀ ਓਲਾ ਨਹੀਂ ਰੱਖਦੇ, ਉਹ ਤੁਹਾਨੂੰ ਨਾਲ ਦੀ ਨਾਲ ਦੱਸਣਗੇ। ਜਲੰਧਰ ਦੇ ਵਿੱਚ ਵਰਕਸ਼ਾਪ ਆ ਬਾਈ ਉਹਨਾਂ ਦੀ, ਕਿਸੇ ਨੂੰ ਵੀ ਇਹ ਚਗਾਠਾਂ ਚਾਹੀਦੀਆਂ ਨੇ ਕਰ ਲਿਓ ਸੰਪਰਕ, ਸਕਰੀਨ ਤੇ ਨੰਬਰ ਚੱਲ ਰਿਹਾ ਹੈਗਾ। ਜਦੋਂ ਚਗਾਠਾਂ ਖਰੀਦਣੀਆਂ ਨੇ ਤੁਸੀਂ ਆਹ ਗੌਰ ਜ਼ਰੂਰ ਰੱਖ ਲਿਓ ਵੀ ਆਹ ਲੋਕਾਂ ਵਾਲੀਆਂ ਨੇ, ਦੇਸੀ ਚ ਪਾਉਣ ਦਾ ਕੋਈ ਫਾਇਦਾ ਨਹੀਂ, ਬਾਅਦ 'ਚ ਛੇ ਮਹੀਨੇ ਬਾਅਦ ਜਰਜਨ ਲੱਗ ਜਾਂਦੇ ਨੇ, ਫਿਰ ਪੱਟ ਕੇ ਦੁਬਾਰੇ ਲਾਉਣੇ ਪੈਂਦੇ ਨੇ। ਹਾਂ
ਭਾਈ, ਮੈਂ ਤਾਂ ਇਹੀ ਕਹਿਣਾ ਚਾਹੁੰਦਾ, ਸਹੀ ਬੰਦੇ ਕੋਲੋਂ ਕਰਾਓ, ਘਰ ਰੋਜ਼-ਰੋਜ਼ ਨਹੀਂ ਪੈਂਦੇ ਹੈਗੇ, ਕਿਤੇ ਪਾਓ ਮਗਰੋਂ ਪਹਿਲਾਂ ਦੇ ਜੇ ਇਹ ਚੀਜ਼ਾਂ ਨਾਲ ਖੜੂਗਾ। ਬਾਕੀ ਗੱਲ ਭਾਈ, ਬੜਾ ਤਜਰਬਾ ਮੁੰਡੇ ਦਾ, ਪੁਰਾਣੇ ਮਿਸਤਰੀ ਨੇ, ਕੋਈ ਅੱਜ ਕੱਲ੍ਹ ਦੇ ਨਹੀਂ ਹੈਗੇ।
ਜਲੰਧਰ ਸ਼ਹਿਰ ਦੇ ਵਿੱਚ ਬਈ ਸਿਰਸਾ ਸਿਰਸਾ ਹੋਈ ਪਈ ਆ, ਡੋਰ ਵਿੰਡੋ ਫਰੇਮਸ ਸਿਰਸਾ। ਆ ਵੇਖ ਲਓ ਬਾਈ ਉਹਨਾਂ ਨੇ ਕਬਜ਼ਾ ਕਰ ਲਿਆ ਜਲੰਧਰ ਤੇ। ਸੋ ਕਿਸੇ ਨੇ ਵੀ ਚੁਗਾਠਾਂ ਤਿਆਰ ਕਰਾਉਣੇ ਕਰ ਲਓ ਸੰਪਰਕ, ਸਕਰੀਨ ਤੇ ਨੰਬਰ ਚੱਲ ਰਿਹਾ ਹੈਗਾ, ਬਾਕੀ ਜਾਣਕਾਰੀ ਤੇ ਫੋਨ ਕਰਕੇ ਲੈ ਸਕਦੇ ਹੋ। ਬਾਕੀ ਇੱਧਰ ਲਿਆ ਚੁਗਾਠ ਦਿਖਾ। ਚੁਗਾਠਾਂ ਜਿਹੜੇ ਮਰਜ਼ੀ ਸਾਈਜ਼ ਤਿਆਰ ਕਰਾ ਲਓ ਬਈ ਇਹਦੇ ਆ, ਜਿਵੇਂ ਗਿੱਟ ਤੋਂ ਵੀ ਉੱਪਰ ਚੌੜੀ ਚੁਗਾਠ ਹੈਗੀ, ਸਾਰੇ ਤਰ੍ਹਾਂ ਦੇ ਚੁਗਾਠਾਂ ਤਿਆਰ ਕਰਵਾ ਸਕਦੇ ਹੋਗੇ, ਬਸ ਤੁਸੀਂ ਸਾਈਜ਼ ਦੱਸਣਾ ਹੈਗਾ, ਤਿਆਰ ਕਰਨਾ ਕੰਮ ਬਾਈ ਉਹਨਾਂ ਦਾ ਹੈਗਾ।
ਵੀਡੀਓ ਭਾਈ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਤੇ ਜਿਨ੍ਹਾਂ ਨੇ ਕਰਿਆ ਨਹੀਂ ਸਾਡਾ ਪੇਜ ਫੋਲੋ, ਪੇਜ ਫੋਲੋ ਵੀ ਕਰ ਲਓ, ਤੇ ਬਾਈ ਦਾ ਨੰਬਰ ਚੱਲ ਰਿਹਾ ਸਕਰੀਨ ਤੇ, ਘੰਟੀ ਮਾਰ ਦਿਓ ਕਰਾ ਫਟਾਫਟ।
ਕਰ ਲਓ ਜੀ ਪੇਜ ਫੋਲੋ, ਲਾਲਾ ਜੀ ਨੇ ਕਹਿਤਾ ਹੁਣ ਤਾਂ ਜ਼ਰੂਰ ਕਰੋ।
ਹਾਂ ਆ ਪੀੜੀ ਦੇਖ ਸਰਪੰਚ ਕਿੰਨੀ ਵਧੀਆ ਬਣਾਈ ਹੈਗੀ।
ਲੈ ਚੱਲ ਪੁਸ਼ਪਾ ਨੂੰ ਦੇ ਦੀ।
ਇਹ ਪੁਸ਼ਪਾ ਤਾਂ ਬੈਠੀ ਨਹੀਂ ਨਾ, ਛੋਟੀ ਵਾਲੀ ਹੈਗੀ।
ਫਿਰ ਵੱਡੀ ਤਿਆਰ ਕਰਾ ਦਿੰਦੇ ਆ।
ਵੱਡੀ ਕਰੋ ਭਾਈ ਮੁੰਡਿਓ ਪੁਸ਼ਪਾ ਭਾਰੀ ਆ ਹਾਂ।
ਵੱਡੀ ਕਰ ਦਾਂਗੇ ਜੀ ਵੱਡੀ ਕਰ ਦਾਂਗੇ ਓਕੇ ਜੀ ਕਰ ਦਾਂਗੇ ਵੱਡੀ ਬਣਾ ਦਾਂਗੇ।